ਮੈਨੂੰ ਆ ਫੁੱਦੂ ਦੀ ਪਬਲਿਸਿਟੀ ਨਹੀਂ ਚਾਹੀਦੀ। ਸਾਧ ਤੂੰ ਖੁਸ਼ ਰਹਿ ਆਪਦਾ, ਉਮਰ 'ਚ ਤੂੰ ਮੇਰੇ ਤੋਂ ਛੋਟਾ ਵਾਂ, ਦੇਖਣ ਨੂੰ ਚਾਹੇ ਵੱਡਾ। ਆ ਚੂਤੀਆ ਹਰਕਤਾਂ ਕਰਨਾ ਨਾ ਛੱਡ ਜਾ। ਮੈਂ ਉਹਨੂੰ ਲਿਖਿਆ ਸੀ, ਮੈਂ ਉਹਨੂੰ ਲਿਖਿਆ ਸੀ, ਇੱਥੇ ਫੁੱਦੂ ਨਹੀਂ ਲਿਖਿਆ ਹੋਇਆ। ਆਪਦਾ ਖਿਆਲ ਰੱਖ, ਸਿਹਤ ਬਾਬੇ ਨੇ ਤੈਨੂੰ ਸੋਹਣੀ ਦਿੱਤੀ ਆ। ਮੈਨੂੰ ਆਪਣਾ ਕੰਮ ਕਰਨ ਦੇ। You fucking do yourself whatever you want. ਮੇਰਾ ਸਵੇਰੋ ਸਵੇਰੀ, ਮੇਰਾ ਰਾਤ ਨੂੰ, ਮੇਰਾ ਦਿਨੇ ਦਿਮਾਗ ਖਰਾਬ ਨਾ ਕਰ। ਮੈਂ ਚੁੱਪ ਆ, ਮੈਨੂੰ ਪਲੀਜ਼ ਚੁੱਪ ਰਹਿਣ ਦੇ। Just take yourself, take your family. You have a good family, I have a good family. ਮੈਨੂੰ ਚੂਤੀਆ ਹਰਕਤਾਂ ਨਹੀਂ ਕਰਨੀਆਂ ਆਉਂਦੀਆਂ ਤੇਰੇ ਵਾਂਗੂ, ਇੱਥੇ ਕਦੇ ਉੱਥੇ, ਕਦੇ ਇੱਥੇ, ਕਦੇ ਉੱਥੇ, ਕਦੇ ਇੱਥੇ। ਜਿਵੇਂ ਕਿਸੇ ਦੀਆਂ ਸਟੋਰੀਆਂ ਪਾਉਣਾ, ਹਾਂ ਸਟੋਰੀ ਪਾਤੀ, ਭੈਣ ਚੋ ਜਨਾਨੀ ਵਾਲੇ ਕੰਮ, ਸਟੋਰੀ ਪਾਤੀ, ਕਿਆ ਪਾਤੀ, ਮੇਰਾ ਫੋਨ ਮੈਂ ਪਾਵਾਂ ਨਾ ਪਾਵਾਂ, who the fuck you are? ਤੂੰ ਜਾ ਕੇ ਲੰਚ ਕਰਦਾ, ਡਿਨਰ ਕਰਦਾ, ਫੁੱਦੂ ਆ ਅਸੀਂ। ਫੇਰ ਚੁੱਪ, ਫੇਰ ਚੁੱਪ। ਤੂੰ ਉਹਨੂੰ ਲਿਖ ਕੇ ਪਾਤਾ, ਹਾਂ ਹਾਂ ਤੈਨੂੰ ਨਹੀਂ ਪਾਇਆ, doesn't for you bro, it's doesn't for you, it's done for that guy, that guy. Fuck bro, I'm not a ਫੁੱਦੂ. I was ਫੁੱਦੂ from last 3 years, not anymore bro. You just take care of yourself. You know what I mean? Take care of yourself, bro. I'm requesting you, not warning you. I'm requesting you. ਮੈਂ ਤੈਨੂੰ ਮਿੰਨਤ ਕਰ ਰਿਹਾ, ਮੈਂ ਤੈਨੂੰ ਧੱਕੇ ਨਾਲ ਨਹੀਂ ਕਹਿ ਰਿਹਾ। ਆ ਪਾਉਣਾ ਮੈਂ ਆਹ ਠੰਡਾ ਰਹਿਣ ਨੂੰ ਪਾਉਣਾ ਮੈਂ ਆਪਦੇ। ਮੇਰਾ ਬਾਪੂ ਪਾਉਂਦਾ ਹੁੰਦਾ ਸੀ, ਮੇਰੀ ਮਾਤਾ ਕਹਿੰਦੀ ਵੀ ਇਹਦੇ ਨਾਲ ਬੰਦਾ ਠੰਡਾ ਰਹਿੰਦਾ। ਮੈਂ ਸੋਨਾ ਤਾਂ ਨਹੀਂ ਪਾਉਂਦਾ, ਮੈਨੂੰ ਗਰਮ ਕਰਦਾ ਆ, ਮੈਂ ਤਾਂ ਪਾਉਣਾ ਆ। ਆ ਨਾ ਚੰਦਨ ਆ, ਮੈਂ ਵੀ ਸ਼ਾਇਦ ਤੈਨੂੰ ਨਾ ਹੀ ਪਤਾ ਹੋਵੇ ਵੀ ਚੰਦਨ ਮਿਲਦਾ ਕਿੱਥੋਂ। ਇਹ ਵੀਰੱਪਨ ਲੁੱਟਦਾ ਹੁੰਦਾ ਸੀ, ਪਤਾ ਤੈਨੂੰ ਕਿੱਥੇ ਵੀਰੱਪਨ? ਕਿਉਂ ਵੀਰੱਪਨ ਨਹੀਂ ਤੈਨੂੰ ਪਤਾ ਕੌਣ ਹੋਣਾ। ਤਾਂ ਪਾਉਣਾ ਮੈਂ ਇਹ, ਸੋਨੇ ਤੋਂ ਮਹਿੰਗਾ ਵਾ, ਠੰਡਾ ਰਹਿਣ ਨੂੰ ਪਾਉਣਾ ਮੈਂ ਕਿ ਮੈਂ ਸ਼ਾਂਤ ਰਵਾਂ। ਆ ਜਿਹੜੇ ਪੁੱਛਦੇ ਆ ਨਾ ਵੀ ਕੌਣ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਸਵਾਦ ਮੇਰੇ ਤੇ ਨਾ ਲਓ, ਉਹਦੇ ਤੇ ਲਿਆ ਕਰੋ। ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਕਿਹਦੀ ਗੱਲ ਕਰਦਾ।
I don't want to mention his name because he don't deserve it. He don't deserve it. He know what's the friendship. He don't know. ਜੋ ਚੂਤੀਆ ਹਰਕਤਾਂ ਜਨਾਨੀਆਂ ਵਾਲੀਆਂ ਭੈਣ ਚੋਦ। ਦਿੱਲੀ ਸੇ ਨਹੀਂ ਹੈ ਭੈਣ ਚੋਦ, ਪੰਜਾਬ ਸੇ ਹੈ। ਛੱਡ ਯਾਰ, ਛੱਡ ਯਾਰ, ਛੱਡ ਯਾਰ, ਛੱਡ ਯਾਰ, leave it, leave it, leave it. ਭਾਈ ਆ, ਭਾਈ ਆ, ਭਾਈ ਆ। ਮੈਂ ਹਜੇ ਵੀ ਕਹਿਣਾ ਉਸਤਾਦ, ਹਜੇ ਵੀ ਕਹਿਣਾ, ਭਰਾ ਬਣ ਕੇ ਨਾ ਨਾ ਕਰ ਯਾਰ, ਵੀ ਲੀਵ it ਯਾਰ, you do yourself, ਆਪਦਾ ਕੰਮ ਕਰ ਯਾਰ, ਮੈਨੂੰ ਆਪਣਾ ਕੰਮ ਕਰਨ ਦੇ। ਮੈਂ ਸਿਰਫ ਇੰਨੀ ਰਿਕੁਐਸਟ ਕਰਦਾ ਹਾਂ, ਇੰਨੀ ਰਿਕੁਐਸਟ ਕਰਦਾ ਵੀ ਤੂੰ ਆਪਣਾ ਕੰਮ ਕਰ ਯਾਰ, ਮੈਨੂੰ ਆਪਣਾ ਕਰਨ ਦੇ। ਪਰ ਸਵਾਦ ਨਹੀਂ, ਸਵਾਦ ਨਹੀਂ ਲੈਣਾ ਉਸਤਾਦ। ਇੱਥੇ ਨਾ ਫੁੱਦੂ ਨਹੀਂ ਲਿਖਿਆ। ਤੈਨੂੰ ਪਹਿਲੇ ਦਿਨ ਹੀ ਕਹਿਤਾ ਸੀ ਮੈਂ। It's been 2-3 weeks, I told you, bro. ਇਹ ਸਨੀ ਮਾਲਟਨ ਵਾਲਾ ਬ్రో ਨਹੀਂ। ਤੈਨੂੰ ਮੈਂ ਪਹਿਲੇ ਦਿਨ ਹੀ ਕਹਤਾ ਸੀ ਬਾਬਾ, ਮੇਰੇ ਤੇ ਇੰਸਟਾਗ੍ਰਾਮ ਤੇ ਸਨੈਪਚੈਟ ਤੇ ਸਵਾਦ ਨਹੀਂ ਲੈਣਾ, because ਮੈਂ ਤੁਹਾਡੇ ਤੇ ਲੈਂਦਾ ਨਹੀਂ। And how dare you guys involve in my family? How dare you guys? ਕੌਣ ਹੁੰਦਾ ਤੂੰ ਮੇਰੀ ਫੈਮਿਲੀ ਇਨਵੋਲਵ ਕਰਨ ਵਾਲਾ, ਆਪਦੇ ਨਾਲ ਚੂਤੀਆ ਇੱਕ ਦੋ ਬੰਦਿਆਂ ਤੋਂ ਮੈਸੇਜ ਕਰਾਉਣ ਵਾਲਾ, ਕੁੜੀਆਂ ਤੋਂ? Who are you, bro? ਸਾਲਾ ਚੁੱਪ ਸੀ ਮੈਂ ਯਾਰ, ਚੁੱਪ ਸੀ। ਛੱਡ ਯਾਰ, ਛੱਡ ਯਾਰ, ਛੱਡ। ਭਾਈ, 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 ਭਾਈ। ਮੈਂ ਹਜੇ ਵੀ ਤੇਰੀ ਮਿੰਨਤ ਕਰਦਾ ਉਸਤਾਦ, ਤੇਰੀ ਮਿੰਨਤ ਕਰਦਾ ਮੈਂ। ਮੈਂ ਉਹਨਾਂ ਬੰਦਿਆਂ ਵਰਗਾ ਨਹੀਂ ਹੈਗਾ ਵੀ ਤੈਨੂੰ ਪਤਾ ਵਾ ਵੀ ਮੇਰੇ ਕੋਲੇ ਕੀ ਕੁਛ ਆ, ਪਰ I don't, ਮੈਂ ਉਹਨਾਂ ਗਿਰ ਨਹੀਂ ਸਕਦਾ, ਉਹਨਾਂ ਗਿਰ ਨਹੀਂ ਸਕਦਾ ਮੈਂ। ਇਹ ਮੇਰੇ ਰੂਟਸ ਨਹੀਂ, ਮੇਰੇ ਰੂਲਸ ਨਹੀਂ, ਮੇਰੇ ਰੈਗੂਲੇਸ਼ਨਸ ਨਹੀਂ ਹੈਗੇ। ਮੇਰੀ ਫੈਮਿਲੀ ਨੇ ਮੈਨੂੰ ਸਿਖਾਇਆ ਨਹੀਂ ਇਹ ਕੁਛ, ਜਿਹੜਾ ਕੁਛ ਤੂੰ ਕਰਨ ਤੇ ਆਇਆ ਹੋਇਆ ਵਾ ਵੀ ਫਲਾਨੇ ਬੰਦੇ ਵਾਸਤੇ ਪਾਇਆ ਸੀ ਉਸਤਾਦ, ਤੂੰ ਭਾਈ ਆ, ਭਾਈ ਆ। ਆ ਜਿਹੜੇ ਕੁਐਸਚਨ ਮਾਰਕ ਲਾ ਰਿਹਾ ਨਾ ਵੀ ਕਿਹਦੇ ਬਾਰੇ ਗੱਲ ਕਰਦਾ ਹਾਂ, you guys know that, you guys know that. Just ਸਵਾਦ ਮੇਰੇ ਤੇ ਨਹੀਂ ਲੈਣਾ ਉਸਤਾਦ।
ਮੈਂ ਤੈਨੂੰ ਹਜੇ ਵੀ ਕਹਿੰਦਾ ਆ ਉਸਤਾਦ, ਬਹੁਤ ਬੋਲਿਆ, ਬਹੁਤ ਕਰ ਲਿਆ, ਬਹੁਤ ਲੋਕਾਂ ਤੋਂ ਸਕਰੀਨਸ਼ਾਟ ਪਵਾਤੇ, ਬਸ ਕਰ, ਬਸ ਕਰ। ਤੂੰ ਕਹਿੰਦਾ ਨਾ ਵੀ ਉਹਦੇ ਵਾਸਤੇ ਨਹੀਂ ਪਾਏ, ਤੇਰੇ ਵਾਸਤੇ ਨਹੀਂ ਪਾਏ, ਉਹਦੇ ਵਾਸਤੇ ਪਾਏ ਸੀ। ਬ్రో, ਜਿਹੜੇ ਜਿਹੜੇ ਬੰਦੇ ਉਹ ਬੰਦੇ ਨੂੰ ਜਾਣਦੇ ਵੀ ਨਾ ਹੈਗੇ, ਉਹਨਾਂ ਨੇ ਵੀ ਸਕਰੀਨਸ਼ਾਟ ਸ਼ੇਅਰ ਕੀਤੇ ਸੀ। ਘਰੇ ਬੈਠਾ ਨਾ ਚੂਤੀਆ ਦਿਮਾਗ ਲਾਉਣਾ ਬੰਦ ਕਰ ਦੇ। ਜੇ ਐਡਾ ਹੀ ਆ, ਜਿੱਥੇ ਮਰਜ਼ੀ, ਜਿਹਦੇ ਕੋਲੇ ਮਰਜ਼ੀ ਗੁਰਦੁਆਰੇ ਚੱਲਦੇ ਆ, ਚੱਲ let's go. ਜਿਹੜੇ ਬੰਦੇ ਕਹਿੰਦੇ ਆ ਨਾ ਤੈਨੂੰ, ਜਿਹੜੇ ਬੰਦੇ ਮੈਨੂੰ ਰਾਤ ਫੋਨ ਆਇਆ ਵੀ ਉਹ ਤੇਰੇ ਦਾ ਤੂੰ ਭਾਈ ਆ ਸਾਡਾ, ਯਾਰ ਮੈਨੂੰ ਇਹੋ ਜਿਹੇ ਭਾਈਆਂ ਦੇ ਲੋੜ ਨਹੀਂ ਬ్రో। ਕੱਲਾ ਬਹੁਤਾ ਭੈਣ ਚੋਦ, ਜਿੱਦਣ ਵੱਜੂਗੀ ਭੈਣ ਚੋਦ ਇੱਥੇ ਵੱਜੂਗੀ। ਜਿਹੜੇ ਕਹਿੰਦੇ ਸੀ ਨਾ ਵੀ ਨਹੀਂ ਯਾਰ ਉਹਦੇ ਵਾਸਤੇ, ਤੇਰੇ ਵਾਸਤੇ ਨਹੀਂ, ਜਿਹੜੇ ਬੰਦੇ ਜਾਣਦੇ ਤੱਕ ਨਹੀਂ, ਉਹਨਾਂ ਦੇ ਮੈਨੂੰ ਫੋਨ ਆਇਆ ਵੀ ਬਾਈ ਤੂੰ ਵੀ ਇੱਦਾਂ ਦਾ ਕਰਕੇ ਸਾਨੂੰ ਉਹ ਬੰਦੇ ਨੇ ਕਿਹਾ। Elly, just stop it bro. Elly please, Mister Mangat, please bro, just stop it. ਮੈਨੂੰ ਨਹੀਂ ਪਬਲਿਸਿਟੀ ਚਾਹੀਦੀ ਬ్రో, ਮੈਨੂੰ ਕੁਛ ਨਹੀਂ ਚਾਹੀਦਾ। ਆ ਚੂਤੀਆ ਕੰਮਾਂ ਦੀ ਮੈਨੂੰ ਪਬਲਿਸਿਟੀ ਨਹੀਂ ਚਾਹੀਦੀ ਉਸਤਾਦ। ਤੂੰ ਭਾਈ ਆ, ਸੀਗਾ ਭਾਈ ਯਾਰ, ਮੈਨੂੰ ਇਹੋ ਜਿਹੇ ਭਾਈਆਂ ਦੀ ਵੀ ਲੋੜ ਨਹੀਂ। ਤੂੰ ਆਪਦਾ ਕੰਮ ਕਰ, just do your work, I'm working. ਚਾਹੇ ਮੈਂ ਯਾਰ ਫੇਲ ਆਰਟਿਸਟ ਹੀ ਚੰਗਾ ਭੈਣ ਚੋ, ਮੇਰੇ ਤੇ ਜ਼ਮੀਰ ਹੈਗੀ ਆ। ਜੇ ਤੁਸੀਂ ਕਹਿੰਦੇ ਹੋ ਨਾ ਮੈਂ ਝੂਠ ਬੋਲਦਾ ਆ, ਫਲਾਨੇ ਧਮਕੇ ਜਿਹੜੇ ਬੰਦੇ ਕਹਿੰਦੇ ਆ ਵੀ ਉਹਦੇ ਵਾਸਤੇ ਨਹੀਂ ਪਾਈ, ਇਹਦੇ ਵਾਸਤੇ ਸ਼ੇਅਰ ਕਰ, ਇਹ ਕਰਤੇ, ਸਕਰੀਨਸ਼ਾਟ ਪਾ ਤੇ, ਇਹ ਕਰਤੇ, ਜਿੱਥੇ ਮਰਜ਼ੀ ਗੁਰਦੁਆਰੇ ਚੱਲੋ, ਗੁਰਦੁਆਰੇ ਤੋਂ ਵੱਡਾ ਕੋਈ ਨਹੀਂ, ਗੁਰੂ ਸਾਹਿਬ ਤੋਂ ਵੱਡਾ ਕੋਈ ਨਹੀਂ, ਚਲੋ ਜਿੱਥੇ ਮਰਜ਼ੀ। ਮੈਂ ਡੇਲੀ ਗੁਰਦੁਆਰੇ ਜਾਣ ਵਾਲਾ ਬੰਦਾ ਵਾਂ, ਝੂਠ ਦੀ ਮੈਂ ਭੈਣ ਨਹੀਂ ਚੋਦਦਾ। ਜਿੱਥੇ ਕਹੋਗੇ, ਜਿਹੜੇ ਗੁਰਦੁਆਰੇ ਕਹੋਗੇ, ਚਲੋ। ਤੁਹਾਡੀ ਏਡੀ ਜ਼ਮੀਰ ਇਜਾਜ਼ਤ ਦਿੰਦੀ ਹੈ ਨਾ ਵੀ ਯਾਰ ਪਾਲੇ ਤੇਰੇ ਵਾਸਤੇ ਨਹੀਂ ਸੀ, ਪੌਲ ਤੇਰੇ ਵਾਸਤੇ ਨਹੀਂ, ਬਾਈ ਤੂੰ ਭਾਈ ਆ, ਚਲੋ ਦੱਸੋ ਕਿਹੜੇ ਗੁਰਦੁਆਰੇ ਆ, ਮੈਂ ਆਉਣਾ, ਕਿੱਥੇ ਬੈਠਾ, ਕਿੱਥੇ ਬੈਠਾ, ਜਿਹੜੇ ਕਿੱਥੇ ਕਹੋਗੇ ਚਲੋ, ਮੈਂ ਇਕੱਲਾ ਆਊਂਗਾ, ਚਾਹੇ 100 ਜਣਾ ਆ ਜਾਓ ਤੁਸੀਂ, ਗੁਰਦੁਆਰੇ ਬਹਿ ਕੇ ਗੱਲਾਂ ਕਰਾਂਗੇ। ਉਦੋਂ ਗੁਰੂ ਸਾਹਿਬ ਤੋਂ ਵੱਡਾ ਤਾਂ ਕੋਈ ਨਹੀਂ। ਆਪਦੇ ਆਪ ਨੂੰ ਰੱਬ ਮੰਨਣ ਵਾਲੇ ਬੰਦੇ ਜਿਹੜੇ ਕਹਿੰਦੇ ਆ ਵੀ ਅਸੀਂ ਰੱਬ ਆ, ਗੁਰੂ ਸਾਹਿਬ ਤੋਂ ਬੰਦਾ ਤਾਂ ਕੋਈ ਨਹੀਂ ਵੱਡਾ। Let's go bro, ਉੱਥੇ ਗੱਲ ਕਰਦੇ ਹਾਂ। ਮੇਰੀ ਇੰਨੀ ਕੁ ਰਿਕੁਐਸਟ ਆ, ਇੰਨੀ ਕੁ ਰਿਕੁਐਸਟ ਆ, ਜਿਹੜੇ ਵੀ ਉਹਦੇ ਫੈਨਸ ਆ, ਜਿਹੜੇ ਵੀ ਉਹਦੇ ਫੈਨਸ ਆ, ਵਧੀਆ ਉਹਦਾ ਨਾਮ ਬਣਿਆ, ਉਹਨੇ ਮਿਹਨਤ ਕੀਤੀ ਆ, ਉਹਨੂੰ ਦੱਸ ਦਿਓ, ਉਹਨੂੰ ਕਹਿ ਦਿਓ ਵੀ ਬਾਈ ਬੱਸ ਕਰ ਯਾਰ।
ਐਕਸਕਿਊਜ਼ ਮੀ, ਵੀ ਬਾਈ ਬਸ ਕਰ, ਵਧੀਆ ਟਾਈਮ ਸੀ, ਵਧੀਆ ਕੱਢਿਆ ਆਪਾਂ, ਤੂੰ ਆਪਣਾ ਕੰਮ ਕਰ, ਮੈਨੂੰ ਆਪਣਾ ਕਰਨ ਦੇ। Simple as that. ਮੈਨੂੰ ਕੋਈ ਲੜਾਈ ਦੀ ਲੋੜ ਨਹੀਂ, ਨਾ ਮੈਂ ਘੈਂਟ ਹਾਂ, ਕੁਛ ਵੀ ਨਹੀਂ ਯਾਰ, ਮੈਂ ਤਾਂ ਫੇਲ ਆਰਟਿਸਟ ਹਾਂ, ਘਰੇ ਬੈਠਾ ਆਰਟਿਸਟ ਹਾਂ। ਤੂੰ ਸਟਾਰ ਬੰਦਾ ਬਾਈ, ਤੂੰ ਘਰੇ ਰਹਿ, ਕੰਮ ਕਰ, ਮੈਨੂੰ ਆਪਣਾ ਕੰਮ ਕਰਨ ਦੇ। ਆ ਡਰਾਮੇਬਾਜ਼ੀਆਂ ਬੰਦ ਕਰ। ਇਹ ਪਹਿਲਾਂ 4 ਸਾਲ 5 ਸਾਲ ਪਹਿਲਾਂ ਸ਼ੁਰੂ ਹੋਈਆਂ ਸੀ ਅਤੇ ਮੈਨੂੰ ਵੀ ਪਤਾ ਕਿਹਨੇ ਸ਼ੁਰੂ ਕੀਤੀਆਂ ਸੀ। ਮੈਂ ਉਹ ਟੋਪਿਕ 'ਤੇ ਜਾਣਾ ਨਹੀਂ ਮੰਗਦਾ, and you know very well. ਮੈਂ ਉਹ ਟੋਪਿਕ 'ਤੇ ਜਾਣਾ ਨਹੀਂ ਮੰਗਦਾ ਜਿਹੜੇ 5-6 ਸਾਲ ਪਹਿਲਾਂ ਜੋ ਇਕੱਠਿਆਂ ਨੇ ਸ਼ੁਰੂ ਕੀਤਾ ਸੀ। I don't, ਮੈਂ ਇੰਨਾ ਗਿਰਿਆ ਨਹੀਂ, ਨਾ ਹੀ ਮੈਂ ਗਿਰ ਸਕਦਾ, ਅਤੇ I don't want talk about that thing, bullshit. ਮੇਰੀ ਇੰਨੀ ਕੁ ਬੇਨਤੀ ਆ, ਜਿਹੜੇ ਵੀ ਉਹਦੇ ਚਾਹਣ ਵਾਲੇ ਆ, ਉਹਨੂੰ ਇੰਨਾ ਕੁ ਸਮਝਾ ਦਿਓ ਵੀ ਆਪਣਾ ਕੰਮ ਕਰੇ ਉਸਤਾਦ, ਮੈਨੂੰ ਆਪਣਾ ਕੰਮ ਕਰਨ ਦਿਓ। ਮੈਂ ਕੁਛ ਨਹੀਂ ਚਾਹੁੰਦਾ, I don't need anything. ਆ ਜਿਹੜਾ ਕੁਛ ਲਿਖ ਕੇ ਪਵਾਉਣਾ, ਕਰਨਾ, ਇਹ ਕਰਨਾ, ਵੋ ਕਰਨਾ, ਇਹ ਜਨਾਨੀਆਂ ਦੇ ਕੰਮ ਹੁੰਦੇ ਆ, ਬੰਦਿਆਂ ਦੇ ਕੰਮ ਨਹੀਂ ਹੁੰਦੇ। ਵੀ ਉਹ ਤੋਂ ਪਵਾਤਾ, ਮੁੜ ਕੇ ਕਹਤਾ ਨਹੀਂ ਬਾਈ ਉਹਦੇ ਲਈ ਪਾਇਆ ਸੀ, ਉਹਦੇ ਲਈ ਪਾਇਆ ਸੀ। ਤੂੰ ਜਿੰਨਾਂ ਲਈ ਵੀ ਪਾਇਆ, ਉਹਨਾਂ ਨੇ ਤੇਰੇ ਲਈ ਖੜ੍ਹੇ ਨਹੀਂ ਉਹ। ਮੈਨੂੰ ਬੰਦੇ ਕਹਿੰਦੇ ਯਾਰ ਫਲਾਨੇ ਬੰਦੇ ਵਾਸਤੇ ਪਾਇਆ ਸੀ, ਤੇਰੇ ਬੰਦੇ ਵਾਸਤੇ ਨਹੀਂ, ਤੇਰੇ ਵਾਸਤੇ ਨਹੀਂ ਪਾਇਆ ਸੀ। ਚਲੋ ਫਲਾਨੇ ਬੰਦੇ ਵਾਸਤੇ ਪਾਇਆ ਸੀ, ਫਲਾਨਾ ਬੰਦਾ ਖੜਿਆ ਨਹੀਂ ਉਹਦੇ ਲਈ? ਜਿਹੜੇ ਬੰਦੇ ਵਾਸਤੇ ਵੀ ਪਾਇਆ ਸੀ ਉਹਨੇ, ਉਹ ਖੜਿਆ ਨਹੀਂ ਉਹਦੇ ਲਈ? Fucking shame on you guys. ਇੱਥੋਂ ਯਾਰ, ਇੱਥੋਂ ਸੋਚ ਲਓ, ਇੱਥੋਂ ਤਾਂ ਤੁਸੀਂ ਸੋਚਣੋਂ ਹਟ ਗਏ, ਇੱਥੋਂ ਤਾਂ ਸੋਚਣੋਂ ਹਟ ਗਏ ਤੁਸੀਂ ਬ్రో। ਇੱਥੋਂ ਸੋਚ ਲਓ ਮਾੜਾ ਜਿਹਾ ਵੀ ਕਿਹੜੇ ਬੰਦੇ ਨੂੰ ਕਹਿ ਰਹੇ ਹੋ ਉਸਤਾਦ, ਵੀ ਚੱਲ ਮੇਰੇ ਵਾਸਤੇ ਨਹੀਂ ਪਾਇਆ, I am on the side. ਜਿਹਦੇ ਵਾਸਤੇ ਪਾਇਆ ਉਹਨੇ ਕੀ ਨਹੀਂ ਕੀਤਾ ਬ్రో ਉਹਦੇ ਲਈ? ਉਹਨੇ ਆਪਦਾ ਪਰਿਵਾਰ ਛੱਡਤਾ, ਫੈਮਿਲੀ ਛੱਡਤੀ bro. Fucking shame guys, shame on you guys. ਮੈਨੂੰ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ, ਮੈਂ ਬੋਲ ਰਿਹਾ, not even single second, not even single second. ਇੱਥੋਂ ਬੋਲ ਰਿਹਾ, ਗੁਰਦੁਆਰਾ ਸਾਹਿਬ ਬਹਿ ਕੇ ਬੋਲ ਲਓ। ਜਿਹੜੇ ਬੰਦੇ ਨੂੰ ਹੋਇਆ ਨਾ ਵੀ ਸ਼ੱਕ ਝੂਠ ਬੋਲਦਾ, ਗੁਰਦੁਆਰਾ ਸਾਹਿਬ ਜਾ ਕੇ ਬਹਿ ਕੇ ਬੋਲ ਲਿਓ, ਜਿਹਦੇ ਨਾਲ ਮਰਜ਼ੀ ਗੱਲ ਕਰ ਲਵੇ।
ਉਹ ਤੋਂ ਗੁਰੂ ਸਾਹਿਬ ਤੋਂ ਵੱਡਾ ਤਾਂ ਕੋਈ ਨਹੀਂ। ਜਿਹੜਾ ਬੰਦਾ ਨਾ ਜਿਹਦੀ ਮਰਜ਼ੀ ਸਾਈਡ ਲੈ ਲੇ, ਉਹਦੇ ਨਾਲ 100 ਖੜਿਆ, ਮੈਂ ਇਕੱਲਾ ਹੀ ਬਹੁਤ ਹਾਂ ਉਸਤਾਦ, ਇਕੱਲਾ ਹੀ ਬਹੁਤ ਹਾਂ, ਇਕੱਲਾ ਹੀ ਪਲਿਆ ਮੈਂ। 32ਵਾਂ ਚੜ੍ਹਨ ਵਾਲਾ ਵਾ 13 ਜੁਲਾਈ ਨੂੰ, 12 ਸਾਲ ਦਾ ਘਰੋਂ ਬਾਹਰ ਆ, 6 ਜੂਨ 2012 ਦਾ। ਪਾਲੇ ਤੋਂ Paul G ਐਵੇਂ ਨਹੀਂ ਬਣਿਆ ਉਸਤਾਦ, ਦੁਨੀਆ ਦਾ ਮੁਲਕ ਨਹੀਂ ਜਿੱਥੇ ਗਿਆ ਨਹੀਂ। ਚੂਤੀਆ ਲੋਕਾਂ ਨੂੰ ਬਣਾ, ਇਹਨੂੰ ਨਹੀਂ, ਕਦੇ ਵੀ ਨਹੀਂ ਜ਼ਿੰਦਗੀ 'ਚ ਸੋਚ ਬਣਾ ਲਈ। ਧੱਕੇ ਖਾਧੇ ਆ ਉਸਤਾਦ, ਟੋਪੀਆਂ ਨਹੀਂ ਪਾਈਆਂ ਕਿਸੇ ਦੇ। ਆ ਹੁਣ ਟੋਪੀ ਪਾਈ ਆ, ਟੋਪੀ ਪਾਇਆ ਜਦੋਂ ਪਾਏ ਆ, ਤੇ ਨਾਲੇ ਤੈਨੂੰ ਪਤਾ ਐਕਟਰ ਦਾ ਪਹਿਲੇ ਦਿਨ ਤੋਂ ਆ, ਹੁਣ ਨਹੀਂ ਬਣਨ ਲੱਗੇ। ਹਜੇ ਵੀ ਮੈਂ ਤੇਰੀ ਮਿੰਨਤ ਕਰਦਾ ਉਸਤਾਦ ਵੀ ਛੱਡ ਛੱਡ ਉਸਤਾਦ, ਸਵਾਦ ਲੈ, ਹਰਕਤਾਂ ਕਰਨੋਂ ਹਟ ਜਾ, ਆਪਦਾ ਕੰਮ ਕਰ। ਮੈਨੂੰ ਪੈਸਾ ਨਹੀਂ ਚਾਹੀਦਾ ਉਸਤਾਦ ਤੇਰਾ, ਮੈਨੂੰ ਪੈਸਾ ਨਹੀਂ ਚਾਹੀਦਾ, ਮੈਨੂੰ ਸਿਰਫ ਆ ਚੁੱਪ ਆਪਣਾ ਕੰਮ ਕਰ। That's it, simple is that, simple is that. ਮੈਨੂੰ ਕੁਛ ਨਹੀਂ ਚਾਹੀਦਾ, ਆਪਣਾ ਕੰਮ ਕਰ, ਮੈਨੂੰ ਕਰਨ ਦੇ। This is the last time I'm saying. Interview ਮੈਂ ਵੀ ਬਹੁਤ ਕਰ ਸਕਦਾ ਤੇ ਤੈਨੂੰ ਪਤਾ, ਪਰ ਮੈਂ ਚੂਤੀਆ ਹਰਕਤਾਂ ਕਰਦਾ ਨਹੀਂ। ਅੱਜ ਤੱਕ ਮੈਂ ਇਕੱਲੇ ਨੇ ਇੰਟਰਵਿਊ ਕੀਤੀ ਨਹੀਂ। ਆਹ ਜਿਹੜਾ ਬੋਲ ਛੱਡਦਾ ਨਾ ਇਕੱਲਾ, ਇੱਕ ਸਕਿੰਟ ਵੀ ਕਰੋੜ ਦਾ ਜਿੱਦਣ ਬੋਲਣ ਲੱਗ ਗਿਆ, ਸਮਝਦਾ? ਛੋਟੇ ਭਾਈ ਭਰਾ ਸੀਗੇ ਆਪਾਂ, ਤੇ ਆਹ ਹੁਣ ਉਹ ਹਰਕਤਾਂ ਤੇ ਨਾ ਕੰਮ ਕਰ ਉਸਤਾਦ, ਸਵਾਦ ਲੈ, ਜ਼ਿੰਦਗੀ ਆ, ਕਰੋਨਾ ਚੱਲਦਾ, ਕੀ ਪਤਾ ਕੀ ਹੋ ਜੇ। ਹੁਣ ਤਾਂ ਪੁੱਛਦੇ ਵੀ ਨਹੀਂ ਪੁਲਿਸ ਵਾਲੇ, ਉਦੋਂ ਚੱਕ ਕੇ ਲੈ ਜਾਂਦਾ ਕਰੋਨਾ, ਪਿੰਡ ਸੀਜ਼ ਕਰ ਦਿੰਦੇ। ਮੇਰੀ ਮਿੰਨਤ ਆ ਉਸਤਾਦ ਤੈਨੂੰ, ਅੱਜ ਦੇ ਲਈ ਬਹੁਤ ਆ, ਤੇ ਮੈਂ ਇਹ ਟੌਪਿਕ 'ਤੇ ਕਦੇ ਗੱਲ ਨਹੀਂ ਕਰਨੀ। ਜੇ ਤੂੰ ਨਾ ਹਟਿਆ, ਤੂੰ ਇਹਨੂੰ ਮੇਰੀ ਮਿੰਨਤ ਲਾ ਲਾ, ਇਹਨੂੰ ਤੂੰ ਮੇਰੀ ਵਾਰਨਿੰਗ ਲਾ ਲਾ, ਇਹਨੂੰ ਤੂੰ ਭਰਾਵਾਂ ਵਾਲਾ ਪਿਆਰ ਲਾ ਲਾ, ਕੁਛ ਲਾ ਲਾ, ਵੀਰੇ ਹਟ ਜਾ ਯਾਰ, ਹਟ ਜਾ। ਕੀ ਯਾਰ ਭੈਣ ਚੋ, ਇੰਨਾ ਸੋਹਣਾ ਟਾਈਮ ਦੇਖਿਆ ਆਪਾਂ ਨੇ, ਇੰਨੀ ਸੋਹਣੀ ਮਿਹਨਤ ਕੀਤੀ ਆ, ਆਪਦੇ ਪਰਿਵਾਰਾਂ ਨਾਲ ਰਹੇ ਆ ਯਾਰ, ਕਾਹਦੇ ਪਿੱਛੇ?
ਮੈਂ ਆਹ ਲਾਈਵ ਲੂਈਵ ਵਾਲੇ ਚੱਕਰਾਂ 'ਚ ਘੱਟ ਪੈਂਦਾ ਹੁੰਦਾ, ਤੈਨੂੰ ਪਤਾ ਨਾਲੇ ਮੇਰਾ। ਮੈਂ ਹੁਣ ਹੀ ਇੰਸਟਾਗ੍ਰਾਮ ਚਲਾਉਣ ਲੱਗਿਆ, ਮੈਂ ਚਲਾਉਂਦਾ ਨਹੀਂ ਹੁੰਦਾ ਸੀ ਕੁਛ ਵੀ, ਛੱਡ ਯਾਰ ਰਹਿਣ ਦੇ, ਮੈਥੋਂ ਕੁਛ ਨਾ ਕੁਛ ਬੋਲਿਆ ਜਾਣਾ, ਭੌਂਕੜ ਬੰਦਾ ਮੈਂ, ਛੱਡ ਜਾ। ਅੱਜ ਦੇ ਲਈ ਕਾਫੀ। ਤੇ ਭਰਾ ਬਣ ਕੇ ਅੱਜ ਤੋਂ ਬਾਅਦ ਤੂੰ ਪਾ ਨਾ ਪਾ, ਕੁਛ ਨਾ ਪਾ ਯਾਰ, ਪਾ ਤੇਰੀ ਮਰਜ਼ੀ, ਤੇਰੀ ਇੰਸਟਾਗ੍ਰਾਮ, ਤੇਰੀ ਸਨੈਪਚੈਟ, ਤੇਰਾ ਸੋਸ਼ਲ ਮੀਡੀਆ ਯਾਰ, ਜੋ ਮਰਜ਼ੀ ਕਰੇ ਬ్రో, ਪਰ ਸਵਾਦ ਨਹੀਂ ਉਸਤਾਦ ਕੋਈ ਮੇਰੇ 'ਤੇ ਨਹੀਂ, ਲੋਕਾਂ 'ਤੇ ਲੈ, ਲੱਖ ਲੈ ਤੂੰ ਲੈਣਾ, ਤੈਨੂੰ ਆਦਤ ਆ, ਲੱਖ ਲੈ, ਆਹ ਬੰਦੇ ਦੇ ਨਹੀਂ। ਚਲੋ ਜਿਹੜੇ ਵੀ ਉਹਦੇ ਫੈਨਸ ਆ, ਤੇ ਗੱਲ ਕਰ ਰਿਹਾ ਸੀ ਮੈਂ ਐਲੀ ਬਾਰੇ, Elly Mangat famous singer ਅਤੇ ਆਪਣਾ ਭਰਾ ਸੀਗਾ, ਉਹਦੇ ਬਾਰੇ ਮੈਂ ਗੱਲ ਕਰ ਰਿਹਾ ਸੀ। ਅਤੇ ਉਹਨੂੰ ਕਹਿ ਦਿਓ, ਉਹਨੂੰ ਸਮਝਾ ਦਿਓ ਵੀ ਬਾਈ ਤੁਸੀਂ ਇਕੱਠਿਆਂ ਨੇ ਕੰਮ ਕੀਤਾ, ਭਰਾ ਸੀ ਤੁਸੀਂ, ਭਰਾਵਾਂ ਵਾਂਗੂ ਰਹੋ। ਉਹਨੂੰ ਕਹਿ ਭਰਾਵਾਂ ਵਾਂਗੂ ਤੂੰ ਰਹਿ, ਭਰਾਵਾਂ ਵਾਂਗੂ ਮੈਂ ਰਹਿੰਦਾ, ਆਪਣਾ ਕੰਮ ਤੂੰ ਕਰ, ਆਪਣਾ ਕੰਮ ਮੈਨੂੰ ਕਰਨ ਦੇ। Simple is that, that's all I want, I don't need anything. ਆ ਜਿਹੜੇ ਬੱਚੇ ਕਹਿੰਦੇ ਨਾ ਐਲੀ ਜਿੰਦਾਬਾਦ, ਐਲੀ ਜਿੰਦਾਬਾਦ, ਖੁਸ਼ ਆ ਬੈਂਚੋਦ ਸਾਲੇ ਪਲੱਗ।